ਰਾਵੀ ਦਰਿਆ ਦਾ ਪਾਣੀ ਹੁਣ ਅਜਨਾਲਾ ਦੇ ਵਿੱਚ ਐਂਟਰ ਕਰ ਚੁੱਕਿਆ ਹੈ। ਦੇ- ਅ, ਜੇਕਰ ਗੱਲ ਕੀਤੀ ਜਾਵੇ ਅਜਨਾਲਾ ਦੀ ਤਾਂ ਕਈ ਪਿੰਡਾਂ ਦੇ ਵਿੱਚ ਪਾਣੀ ਭਰਨ ਤੋਂ ਬਾਅਦ ਜੋ ਪਿੰਡ ਵਾਸੀ ਨੇ ਬੇਹੱਦ ਜ਼ਿਆਦਾ ਪਰੇਸ਼ਾਨ ਨਜ਼ਰ ਆ ਰਹੇ ਨੇ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਹੁਣ ਜਿਸ ਤਰੀਕੇ ਦੇ ਨਾਲ ਤਬਾਹੀ ਦਾ ਮੰਜ਼ਰ ਅਸੀਂ ਦੇਖ ਰਹੇ ਹਾਂ, ਸੀ ਪੰਜ ਤੋਂ ਛੇ ਸਾਲ ਪਿੱਛੇ ਚਲੇ ਜਾਵਾਂਗੇ, ਅਸੀਂ ਕਿਸ ਤਰੀਕੇ ਦੇ ਨਾਲ ਇਸ ਦੀ ਭਰਪਾਈ ਕਰਾਂਗੇ? ਤੇ ਪਿੰਡ ਵਾਸੀਆਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਜੋ ਸਮਾਨ ਹੈ ਉਹ ਲੈ ਕੇ ਸੁਰੱਖਿਅਤ ਥਾਵਾਂ ਤੇ ਜਾਣ ਨੂੰ ਆਪਣਾ ਘਰ ਛੱਡ ਕੇ ਮਜਬੂਰ ਨੇ। ਤਾਂ ਅਜਨਾਲਾ ਹਲਕੇ ਦੇ ਕਈ ਪਿੰਡਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਸਮੇਂ ਹੜ੍ਹ ਦੇ ਕਾਰਨ ਗੰਭੀਰ ਮੁਸੀਬਤ ਦਾ ਸਾਹਮਣਾ ਕਰ ਰਹੇ ਨੇ। ਪਿੰਡ ਫੁੱਲੇ ਚੱਕ, ਇਸੇ ਦੇ ਨਾਲ ਕੋਟਲੀ, ਕੋਰਟਾਣਾ, ਵੰਜਾਵਾਲ, ਇਸੇ ਦੇ ਨਾਲ ਨੰਗਲ ਤੇ ਕਮੀਰਪੁਰਾ ਦੇ ਵਿੱਚ ਦਰਿਆਵਾਂ ਦਾ ਪਾਣੀ ਦਾਖਲ ਹੋਣ ਦੇ ਨਾਲ ਲੋਕਾਂ ਦੀ ਜ਼ਿੰਦਗੀ ਉਜੜਦੀ ਹੋਈ ਸਾਫ਼ ਨਜ਼ਰ ਆ ਰਹੀ ਹੈ, ਜੋ ਕਿ ਤਸਵੀਰਾਂ ਦੇ ਵਿੱਚ ਤੁਸੀਂ ਵੀ ਦੇਖ ਸਕਦੇ ਹੋ। ਪਾਣੀ ਨੇ ਨਾ ਸਿਰਫ ਘਰਾਂ ਦੇ ਵਿੱਚ ਦਾਖਲ ਹੋ ਕੇ ਲੋਕਾਂ ਦੀ ਰੋਜ਼ਾਨਾ ਦੀ ਜ਼ਿੰਦਗੀ ਮੁਸ਼ਕਲ ਬਣਾ ਦਿੱਤੀ ਹੈ, ਸਗੋਂ ਖੇਤਾਂ ਦੇ ਵਿੱਚ ਖੜੀਆਂ ਫਸਲਾਂ ਵੀ ਪੂਰੀ ਤਰੀਕੇ ਦੇ ਨਾਲ ਤਬਾਹ ਹੋ ਚੁੱਕੀ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਅਸੀਂ ਕਿਸ ਤਰੀਕੇ ਦੇ ਨਾਲ ਜੋ ਹੈ ਇਸ ਤਬਾਹੀ ਤੋਂ ਬਾਹਰ ਨਿਕਲਾਂਗੇ, ਹੁਣ ਖਾਣ ਦੇ ਲਈ ਵੀ ਕੁਝ ਸਾਨੂੰ ਜੋ ਹੈ ਨਹੀਂ ਮਿਲ ਰਿਹਾ। ਪਿੰਡ ਦੇ ਰਹਿਣ ਵਾਲੇ ਲੋਕ ਬੇਹੱਦ ਜ਼ਿਆਦਾ ਦੁਖੀ ਨੇ। ਸਥਿਤੀ ਇਹ ਹੈ ਕਿ ਕਈ ਘਰਾਂ ਦੇ ਅੰਦਰ ਪਾਣੀ ਖੜਾ ਹੈ ਅਤੇ ਲੋਕਾਂ ਨੂੰ ਆਪਣੇ ਘਰ ਛੱਡ ਕੇ ਸੁਰੱਖਿਅਤ ਥਾਵਾਂ ਦੀ ਤਲਾਸ਼ ਕਰਨੀ ਪੈ ਰਹੀ ਹੈ। ਹਾਲਾਂਕਿ ਜੇਕਰ ਪ੍ਰਸ਼ਾਸਨ ਦੀ ਗੱਲ ਕਰ ਲਈ ਜਾਵੇ ਤਾਂ ਉਹਨਾਂ ਦੇ ਵੱਲੋਂ ਵੀ ਲਗਾਤਾਰ ਜੋ ਹੈ ਅ, ਚੇਤਾਵਨੀ ਦਿੱਤੀ ਜਾ ਰਹੀ ਹੈ, ਅਲਰਟ ਕੀਤਾ ਜਾ ਰਿਹਾ ਹੈ, ਨਸੀਹਤ ਦਿੱਤੀ ਜਾ ਰਹੀ ਹੈ ਕਿ ਤੁਸੀਂ ਅ, ਜੇਕਰ ਤੁਹਾਡੇ ਇਲਾਕਿਆਂ ਦੇ ਵਿੱਚ ਹੜ੍ਹ ਵਾਲਾ ਪਾਣੀ ਆ ਰਿਹਾ ਤਾਂ ਤੁਸੀਂ ਪਹਿਲਾਂ ਹੀ ਇਲਾਕਾ ਜਿਹੜਾ ਹੈ ਉਹ ਖਾਲੀ ਕਰ ਦਿਓ, ਸੁਰੱਖਿਅਤ ਥਾਵਾਂ ਤੇ ਚਲੇ ਜਾਓ। ਤਾਂ ਪਿੰਡ ਵਾਸੀ ਜਿਹੜੇ ਨੇ ਬੇਹੱਦ ਜ਼ਿਆਦਾ ਪਰੇਸ਼ਾਨ ਨੇ ਤੇ ਉਹਨਾਂ ਦੇ ਵੱਲੋਂ ਪ੍ਰਸ਼ਾਸਨ ਤੋਂ ਮੰਗ ਕੀਤੀ ਗਈ ਹੈ ਕਿ ਸਾਡੀ ਜੋ ਹੈ ਮਦਦ ਕੀਤੀ ਜਾਵੇ। ਹੋਰ ਕੀ ਕੁਝ ਕਹਿਣਾ ਹੈ ਪਿੰਡ ਵਾਸੀਆਂ ਦਾ, ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
ਨੁਕਸਾਨ ਹੋਇਆ ਪੈਲੀਆਂ ਦਾ ਤੇ ਫਸਲਾਂ ਬਹੁਤ ਮਾਰੀਆਂ ਗਈਆਂ ਏ। ਤੇ ਜਦ ਅਸੀਂ ਚਾਰ ਸਾਲ ਪੰਜ ਸਾਲ ਪਿੱਛੇ ਚੱਲ ਗਏ ਆ ਤੇ ਸਾਡਾ ਕੁਝ ਨਾ ਕੁਝ ਸੋਚਿਆ ਜਾਵੇਗਾ ਗਾਂਹ ਵਾਸਤੇ। ਅਸੀਂ ਖਾਣਾ ਕਿੱਥੋਂ ਆ? ਇਹੋ ਖਾਣਾ ਸੀ ਤੇ ਇਹੋ ਹੀ ਕਮਾਉਣਾ ਸੀ। ਇਹ ਸਾਰਾ ਸਾਡਾ ਸਮੇਂ ਮਾਰ ਹੋ ਗਈ ਹੈ ਤੇ ਸਾਨੂੰ ਕੋਈ ਨਾ ਕੋਈ ਸਹੂਲਤਾਂ ਗਾਂਹ ਵਾਸਤੇ ਦਿੱਤੀਆਂ ਜਾਣ। ਬਹੁਤ ਜ਼ਿਆਦਾ ਗਰੀਬ ਹੋ ਗਏ ਅਸੀਂ ਅੱਗੇ ਨੂੰ।
ਕਿੰਨਾ ਕੁ ਪਾਣੀ?
ਪਾਣੀ ਘੱਟੋ ਘੱਟ ਪੰਜ ਛੇ ਫੁੱਟ ਤੋਂ ਤਾਂ ਹੈਗਾ ਹੈ।